ਅੱਜ ਸਵੇਰੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਗਾਈ ਗਈ ਸੇਵਾ ਨਿਭਾ ਰਹੇ ਸੀਗੇ ਆਪਣੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ, ਤਾਂ ਉਸ ਵਕਤ ਸਿਕਿਉਰਿਟੀ ਦੇ ਬਾਵਜੂਦ ਹਮਲਾ ਹੋਇਆ ਹੈ ਔਰ ਮੈਂ ਇਸ ਦੀ ਪੁਰਜ਼ੋਰ ਨਿਖੇਧੀ ਕਰਦਾ ਹਾਂ ਔਰ ਬਚਾਓ ਵੀ ਹੋ ਗਿਆ। ਲੇਕਿਨ ਇਹ ਹੈਗਾ ਕਿ ਪ੍ਰਸ਼ਨ ਇਹ ਕਿ ਵੀ ਜਿਹੜੀ ਪੁਲਿਸ ਹੈਗੀ, ਇੰਨੀ ਪੁਲਿਸ ਦੇ ਬਾਵਜੂਦ ਉੱਥੇ ਜਿਹੜਾ ਹੈਗਾ, ਜਿਹੜਾ ਡੈਟਰੈਂਟ ਇਫੈਕਟ ਹੈਗਾ ਕਿ ਵੀ ਉਹਦੇ ਬਾਵਜੂਦ ਹਮਲਾ ਹੋਇਆ, ਤਾਂ ਇਹਦਾ ਮਤਲਬ ਜਿਹੜਾ ਪੁਲਿਸ ਦਾ ਖੌਫ ਹੈਗਾ, ਇੱਕ ਡੈਟਰੈਂਟ ਇਫੈਕਟ ਹੁੰਦਾ ਹੈ, ਉਹ ਚਲਾ ਗਿਆ ਹੈ ਲੋਕਾਂ 'ਚ। ਅੱਜ ਜਿਹੜਾ ਹੈਗਾ ਭਗਵੰਤ ਮਾਨ ਹੋਣੀ ਜਿਹੜਾ ਹੈਗਾ, ਕਿਉਂਕਿ ਇਹਦੀ ਜ਼ਿੰਮੇਵਾਰੀ ਸਿੱਧੀ ਮੈਂ ਕਹਾਂ ਕਿ ਵੀ ਮੁੱਖ ਮੰਤਰੀ ਤੇ ਹੈ, ਭਗਵੰਤ ਸਿੰਘ ਮਾਨ ਉਹਨਾਂ ਤੇ ਹੈ, ਕਿਉਂਕਿ ਉਹ ਹੋਮ ਡਿਪਾਰਟਮੈਂਟ ਵੀ ਉਹਨਾਂ ਕੋਲ ਹੈ। ਸੋ ਉਸ ਨਾਤੇ ਜਿਹੜਾ ਹੈਗਾ ਕਿ ਅੱਜ ਜਿਸ ਢੰਗ ਦੇ ਨਾਲ ਅੱਜ ਹੌਸਲੇ ਵਧੇ ਹੋਏ ਹੈ, ਅੱਜ ਤੁਸੀਂ ਦੇਖੋ ਕਿ ਵੀ ਕੋਈ ਦਿਨ ਐਸਾ ਨਹੀਂ ਜਾਂਦਾ ਜਿਸ ਦਿਨ ਹਮਲਾ ਨਾ ਹੋਵੇ ਜਾਂ ਚੋਰੀਆਂ ਡਕੈਤੀਆਂ ਨਾ ਹੋਣ। ਤਾਂ ਉਸ ਨਾਤੇ ਜਿਹੜਾ ਹੈਗਾ ਅੱਜ ਸਰਕਾਰ ਨੂੰ ਜਿਹੜਾ ਹੈਗਾ ਮੈਂ ਤਾਂ ਕਹਾਂਗਾ ਕਿ ਵੀ ਇਹ ਰਿਜ਼ਾਈਨ ਕਰਨਾ ਚਾਹੀਦਾ ਹੈ, ਭਗਵੰਤ ਮਾਨ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਔਰ ਮੈਂ ਉਸ ਦੀ ਪੁਰਜ਼ੋਰ ਨਿਖੇਧੀ ਕਰਦਾ।